ਆ ਬਾਬੇ ਜਿਹੜੇ ਦੇਖੀਏ ਅਸੀਂ ਗੁਰਮ ਰਾਮ ਰਹੀਮ ਵਰਗੇ ਬਲਤਕਾਰੀ, ਉਹਨਾਂ ਨੂੰ ਤਾਂ ਪੈਰੋਲ ਦਿੱਤੀ ਜਾਂਦੀ ਹੈ, ਪਰ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਕੱਢਣ ਦਾ ਨਾਮ ਹੀ ਨਹੀਂ ਲਿਆ ਜਾਂਦਾ।
ਅੱਜ ਦੀ ਡੇਟ ਵਿੱਚ ਉਨੱਤੀ ਸਾਲ ਹੋ ਗਏ ਨੇ, ਉਨੱਤੀ ਮਿੰਟ ਦੀ ਵੀ ਪੈਰੋਲ ਨਹੀਂ ਹੈ।
ਜੀ,
ਸ਼ਹੀਦਾਂ ਦੇ ਚਰਨਾਂ ਵਿੱਚ ਅਰਦਾਸ ਕਰਨ ਆਏ ਆ ਕਿ ਇਹੋ ਜਿਹੀਆਂ ਸਰਕਾਰਾਂ ਨੂੰ ਸਮੱਤ ਬਖਸ਼ੋ ਤਾਂ ਕਿ ਸਾਡੇ ਬੰਦੀ ਸਿੰਘਾਂ ਦੇ ਬਾਰੇ ਸੋਚਣ।
ਤੁਸੀਂ ਇਹਨਾਂ ਨੂੰ ਪਾ ਕੇ ਚੱਲਦੇ, ਤੁਹਾਨੂੰ ਦਰਦ ਨਹੀਂ ਮਹਿਸੂਸ ਹੁੰਦਾਗਾ? ਚੱਲਣਾ ਮੁਸ਼ਕਿਲ ਨਹੀਂ ਹੁੰਦਾ?
ਨਹੀਂ, ਦਰਦ ਕਾਹਦਾ? ਜੇ ਉਹ ਬੱਤੀ ਬੱਤੀ ਸਾਲ ਉਹ ਦਰਦ ਹੰਢਾ ਸਕਦੇ ਨੇ ਤੇ ਅਸੀਂ ਇੱਕ ਦਿਨ ਨਾ ਆਪਣਾ ਪਿੰਡੇ ਤੇ ਇਹ ਦਰਦ ਹੰਢਾ ਸਕਦੇ। ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ, ਜੋ ਕਿ ਦਿੱਲੀ ਦੇ ਅੰਦਰ ਇੱਕ ਵੀ ਕੇਸ ਨਾ ਹੋਣ ਦੇ ਬਾਵਜੂਦ ਵੀ ਦਿੱਲੀ ਦੀ ਜਿਹੜੀ ਤਿਹਾੜ ਦੀ ਮੰਡੋਲੀ ਜੇਲ੍ਹ ਹੈ, ਮੰਡੋਲੀ ਜੇਲ੍ਹ ਦੇ ਅੰਦਰ ਰੱਖਿਆ ਹੋਇਆ ਹੈ।
ਜੀ
ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ ਔਰ ਉਹਨਾਂ ਦਾ ਇੱਕੋ ਹੀ ਸੰਦੇਸ਼ ਹੁੰਦਾ ਹੈ ਕਿ ਜਿਹੜੀ ਮੇਰੀ ਕੌਮ ਹੈ ਉਹ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਵੇ ਔਰ ਸਾਰੇ ਇਕਮੁੱਠ ਹੋ ਜਾਣ।
ਜੀ
ਜਿਹੜੇ ਕਹਿ ਰਹੇ ਨੇ ਕਿ ਅਸੀਂ ਇਹ ਕੌਮ ਨੂੰ ਖਤਮ ਕਰ ਲਾਂਗੇ, ਇਹ ਕੌਮ ਕਿੱਥੋਂ ਖਤਮ ਕਰ ਲੈਣਗੇ?
ਹਾਂ ਜੀ,
ਹੈ ਇਹ ਕੌਮ ਤੇ ਪੰਜਾਬ ਵਿੱਚੋਂ ਨਹੀਂ ਖਤਮ ਕਰ ਸਕਦੇ। ਤੁਸੀਂ ਦੇਖੋ, ਕਿਤੇ ਚਲੇ ਜਾਓ ਨਾ, ਹੋਰ ਰਾਮਲੀਲਾ ਕਿਸੇ ਜਗ੍ਹਾ ਜਾਓ, ਕਿਸੇ ਦੀ ਜੇਬ ਕੱਟ ਜਾਂਦੀ ਹੈ। ਇੱਥੇ ਗੁਰੂ ਸਾਹਿਬ ਦੇ ਜਿਹੜੇ ਸਾਹਿਬਜ਼ਾਦੇ ਨੇ ਉਹ ਸੰਗਤ ਦੇ ਵਿੱਚ ਵਿਚਰ ਰਹੇ ਨੇ, ਕਿਸੇ ਦਾ ਇੱਕ ਰੱਤੀ ਭਰ ਵੀ ਨੁਕਸਾਨ ਨਹੀਂ ਹੁੰਦਾ।
ਸੰਗਤ ਜੀ, ਦੋ ਸਾਲਾਂ ਤੋਂ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ ਲੱਗਾ ਹੋਇਆ ਬੰਦੀ ਸਿੰਘਾਂ ਦੇ ਰਿਹਾਈ ਦੇ ਲਈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਦੇ ਲਈ, ਤੇ ਅੱਜ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਵੀ ਉਹੀ ਸੁਨੇਹਾ ਦਿੱਤਾ ਜਾ ਰਿਹਾ ਹੈ ਵੀ ਕਿਵੇਂ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਉਹ ਪੂਰੀਆਂ ਹੋ ਚੁੱਕੀਆਂ ਨੇ, ਪਰ ਅੱਜ ਵੀ ਜੇਲ੍ਹਾਂ 'ਚ ਬੰਦ ਨੇ। ਉਹੀ ਸੁਨੇਹਾ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਦਿੱਤਾ ਜਾ ਰਿਹਾ ਸੰਗਤ ਨੂੰ, ਕਿਉਂਕਿ ਇਕੱਠ ਸੰਗਤ ਦਾ ਬਹੁਤ ਹੁੰਦਾ ਹੈ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ। ਵੀਰ ਨੇ ਖਾਸ ਤੌਰ ਤੇ ਆਪਣੇ ਆਪ ਨੂੰ ਜੰਜੀਰਾਂ 'ਚ ਜਕੜਿਆ ਹੋਇਆ। ਇਹ ਕਿਉਂ ਜਕੜਿਆ ਹੋਇਆ, ਇਹ ਵੀ ਜ਼ਰੂਰ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਤੁਸੀਂ ਆਪਣੇ ਆਪ ਨੂੰ ਕਿਉਂ ਜੰਜੀਰਾਂ 'ਚ ਜਕੜਿਆ ਹੋਇਆ ਹੈ?
ਇਹ ਜੰਜੀਰਾਂ 'ਚ ਇਸ ਕਰਕੇ ਜਕੜਿਆ ਹੈ ਕਿ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਬੱਤੀ ਬੱਤੀ ਸਾਲ ਹੋ ਗਏ, ਪੈਂਤੀ ਪੈਂਤੀ ਸਾਲ ਹੋ ਗਏ ਜੇਲ੍ਹਾਂ ਵਿੱਚ ਬੰਦ ਨੇ, ਔਰ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਇੱਕ ਦਿਨ ਅਸੀਂ ਆਪਣੇ ਪਿੰਡ ਤੇ ਵੀ ਇਹ ਜਿਹੜਾ ਤਸ਼ੱਦਦ ਝੱਲ ਕੇ ਦੇਖਣਾ ਚਾਹੁੰਦੇ ਆ ਕਿ ਕਿੰਨਾ ਕੁ ਤਸ਼ੱਦਦ ਉਹਨਾਂ ਦੇ ਸਰੀਰ ਦੇ ਉੱਤੇ ਹੁੰਦਾ ਹੋਏਗਾ।
ਜੀ, ਤਾਂ ਫਿਰ ਜਦੋਂ ਤੁਸੀਂ ਇਹਨਾਂ ਨੂੰ ਪਾ ਕੇ ਚੱਲਦੇ, ਤੁਹਾਨੂੰ ਦਰਦ ਨਹੀਂ ਮਹਿਸੂਸ ਹੁੰਦਾਗਾ? ਚੱਲਣਾ ਮੁਸ਼ਕਿਲ ਨਹੀਂ ਹੁੰਦਾ?
ਨਹੀਂ, ਦਰਦ ਕਾਹਦਾ? ਜੇ ਉਹ ਬੱਤੀ ਬੱਤੀ ਸਾਲ ਉਹ ਦਰਦ ਹੰਢਾ ਸਕਦੇ ਨੇ ਤੇ ਅਸੀਂ ਇੱਕ ਦਿਨ ਨਾ ਆਪਣਾ ਪਿੰਡੇ ਤੇ ਇਹ ਦਰਦ ਹੰਢਾ ਸਕਦੇ।
ਜੀ, ਇਹ ਮੈਸੇਜ ਦੇ ਰਹੇ ਹੋ ਕਿ ਬੰਦੀ ਸਿੰਘਾਂ ਨੂੰ ਕਿਵੇਂ ਜੇਲ੍ਹਾਂ 'ਚ ਬੰਦ ਕੀਤਾ ਹੋਇਆ ਤੇ ਅਸੀਂ ਵੀ ਉਸੇ ਹੀ ਤਰ੍ਹਾਂ ਜਿਹੜੇ ਜਕੜੇ।
ਇਹੋ ਮੈਸੇਜ ਦੇਣ ਵਾਸਤੇ ਦਿੱਲੀ ਤੋਂ ਚੱਲ ਕੇ ਆਏ ਆ ਕਿ ਸੰਗਤ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਤਸ਼ੱਦਦ ਸਾਡੇ ਬੰਦੀ ਸਿੰਘਾਂ ਦੇ ਉੱਤੇ ਹੋ ਰਿਹਾ ਹੈ, ਉਹ ਇਸ ਤਰ੍ਹਾਂ ਹੀ ਬੰਦੀ ਸਿੰਘਾਂ ਨੂੰ ਜਕੜ ਕੇ ਰੱਖਦੇ ਨੇ ਔਰ ਚੌਵੀ ਚੌਵੀ ਘੰਟੇ ਦੀ ਜਿਹੜੀ ਬੰਦੀ ਹੈ।
ਜੀ ਜੀ।
ਔਰ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ, ਜੋ ਕਿ ਦਿੱਲੀ ਦੇ ਅੰਦਰ ਇੱਕ ਵੀ ਕੇਸ ਨਾ ਹੋਣ ਦੇ ਬਾਵਜੂਦ ਵੀ ਦਿੱਲੀ ਦੀ ਤਿਆ- ਜਿਹੜੀ ਤਿਹਾੜ ਦੀ ਮੰਡੋਲੀ ਜੇਲ੍ਹ ਹੈ, ਮੰਡੋਲੀ ਜੇਲ੍ਹ ਦੇ ਅੰਦਰ ਰੱਖਿਆ ਹੋਇਆ ਹੈ ਔਰ ਉਹਨਾਂ ਦੀ ਚੌਵੀ ਘੰਟੇ ਦੀ ਬੰਦੀ ਹੈ। ਜਦੋਂ ਦਾਸ ਹਫ਼ਤੇ 'ਚ ਦੋ ਵਾਰੀ ਮਿਲਣ ਜਾਂਦਾ ਤਾਂ ਬੰਦੀ ਖੁੱਲਦੀ ਹੈ ਤੇ ਜਾਂ ਫਿਰ ਜਿਹੜੀ ਲੀਗਲ ਟੀਮ ਹੁੰਦੀ ਹੈ, ਉਹ ਜਦੋਂ ਜਾਂਦੀ ਹੈ ਹਫ਼ਤੇ 'ਚ ਦੋ ਵਾਰੀ, ਦੋ ਮੁਲਾਕਾਤਾਂ ਉਹਨਾਂ ਦੀ ਲੀਗਲ ਟੀਮ ਦੀ ਹੁੰਦੀਆਂ ਨੇ ਤੇ ਦੋ ਹੀ ਦਾਸ ਦੀ ਹੁੰਦੇ ਨੇ। ਚਾਰ ਜਿਹੜੀਆਂ ਮੁਲਾਕਾਤਾਂ ਦੇ ਵਿੱਚ ਹੀ ਬੰਦੀ ਖੁੱਲਦੀ ਹੈ, ਬਾਕੀ ਦਿਨ ਉਹ ਬੰਦੀ ਜਿਹੜੀ ਹੈ ਚੌਵੀ ਘੰਟੇ ਦੀ ਬੰਦੀ ਹੁੰਦੀ ਹੈ।
ਇਕਬਾਲ ਸਿੰਘ ਜੀ, ਤੁਸੀਂ ਜ- ਜ- ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਮਿਲਦੇ ਹੋ, ਕੀ ਹਾਲ ਚਾਲ ਹੈ ਉਹਨਾਂ ਦਾ, ਕਿਵੇਂ ਰਹਿਣ ਸਹਿਣ ਉਹਨਾਂ ਦਾ?
ਬਿਲਕੁਲ ਅ, ਜਥੇਦਾਰ ਸਾਹਿਬ ਚੜ੍ਹਦੀ ਕਲਾ ਵਿੱਚ ਨੇ ਔਰ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ ਔਰ ਉਹਨਾਂ ਦਾ ਇੱਕੋ ਹੀ ਸੰਦੇਸ਼ ਹੁੰਦਾ ਹੈ ਕਿ ਜਿਹੜੀ ਮੇਰੀ ਕੌਮ ਹੈ, ਉਹ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਵੇ ਔਰ ਸਾਰੇ ਇਕਮੁੱਠ ਹੋ ਜਾਣ।
ਬਿਲਕੁਲ, ਤਾਂ ਇੱਥੇ ਵੀ ਤੁਸੀਂ ਆ ਕੇ ਸੁਨੇਹਾ ਦੇ ਰਹੇ ਹੋ ਬੰਦੀ ਸਿੰਘਾਂ ਦਾ, ਤਾਂ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਨੂੰ ਕਿਵੇਂ ਦੇਖਦੇ ਹੋ? ਇੱਥੇ ਵੀ ਅ, ਛੋ- ਜੇ ਅਸੀਂ ਛੋਟੇ ਸਾਹਿਬਜ਼ਾਦੇ ਦੀ ਗੱਲ ਕਰਦੇ, ਉਹਨਾਂ ਨੇ ਸ਼ਹਾਦਤ ਦਿੱਤੀ, ਅ, ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਦਿੱਤੀ, ਇਸ ਧਰਤੀ ਤੋਂ ਸੁਨੇਹਾ ਦੇ ਰਹੇ ਹੋ ਬੰਦੀ ਸਿੰਘਾਂ ਦਾ?
ਇਸ ਧਰਤੀ ਦੇ ਉੱਤੇ ਜਥੇਦਾਰ ਸਾਹਿਬ ਨੇ ਮੈਨੂੰ ਸੁਨੇਹਾ ਲਾਇਆ ਸੀ, ਸੋਮਵਾਰ ਨੂੰ ਮੈਨੂੰ ਕਿਹਾ ਸੀ ਕਿ ਇਕਬਾਲ ਸਿੰਘ, ਉੱਥੇ ਜਾ ਕੇ ਅਰਦਾਸ ਕਰੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਮੈਂ ਇੱਥੇ ਅਰਦਾਸ ਕਰਨ ਆਇਆ ਸੀ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੀ ਆਇਆ ਸੀ, ਕਿਉਂਕਿ ਇੱਥੇ ਮੈਂ ਆ- ਮੈਂ ਪਹਿਲੀ ਵਾਰੀ ਸਭਾ ਦੇ ਵਿੱਚ ਆਇਆ। ਮੈਂ ਮੇਰੀ ਇਕਾਹਠ ਸਾਲ ਦੀ ਉਮਰ ਹੈ, ਮੈਂ ਪਹਿਲੀ ਵਾਰੀ ਸਭਾ ਅਟੈਂਡ ਕੀਤੀ ਹੈ।
ਅੱਛਾ ਜੀ।
ਦਿੱਲੀ 'ਚ ਮੈਂ ਪਹਿਲੀ ਵਾਰ, ਮੈਂ ਵੈਸੇ ਮੈਂ ਇੱਥੇ ਆਂਦਾ ਰਹਿੰਦਾ ਵਾਂ, ਪਰ ਸਭਾ ਮੈਂ ਪਹਿਲੀ ਵਾਰੀ ਅਟੈਂਡ ਕੀਤੀ ਹੈ। ਮੈਂ ਇੱਥੇ ਬਿਆਨ ਨਹੀਂ ਕਰ ਸਕਦਾ ਕਿ ਸਾਹਿਬਜ਼ਾਦੇ ਮੈਂ ਇੱਥੇ ਵਿਚਰਦੇ ਹੋਏ ਦੇਖੇ ਨੇ ਔਰ ਜੋ ਸੰਗਤ ਦੇ ਮੈਂ ਦੇਖ ਰਿਹਾ ਵਾਂ ਕਿ ਦੇਣ ਵਾਲਿਆਂ ਦਾ ਵੀ ਅੰਤ ਕੋਈ ਨਹੀਂ ਤੇ ਮੇਰੇ ਵਰਗੇ ਖਾਣ ਵਾਲਿਆਂ ਦਾ ਵੀ ਕੋਈ ਅੰਤ ਨਹੀਂ। ਔਰ ਜਿਸ ਪਾਸੇ ਦੇਖ ਰਹੇ ਹਾਂ, ਉੱਥੇ ਕੋਈ ਕਿਸੇ ਪਾਸੇ ਕਿਸੇ ਚੀਜ਼ ਦਾ ਅੰਤ ਹੀ ਨਹੀਂ ਹੈ।
ਜੀ।
ਜੇ ਲੰਗਰਾਂ ਵਾਲੇ ਪਾਸੇ ਵੇਖੋ ਤੇ ਲੰਗਰਾਂ ਵਾਲੇ ਪਾਸੇ ਵੀ ਲੰਗਰ ਐਡਾ ਅ, ਕਿਸੇ ਕੋਈ ਹਿਸਾਬ ਨਹੀਂ ਕਿੰਨੇ ਲੰਗਰ ਲੱਗੇ ਹੋਏ ਨੇ। ਜੇ ਗੁਰੂ ਘਰ ਨ- ਅ, ਸਵੇ- ਮ- ਨਮਸਕਾਰ ਕਰਨ ਵਾਸਤੇ ਜਾਓ ਤੇ ਉੱਥੇ ਕੋਈ ਟਾਈਮ ਨਹੀਂ ਔਰ ਛੇ ਛੇ ਘੰਟੇ, ਸੱਤ ਸੱਤ ਘੰਟੇ ਸੰਗਤ ਉਡੀਕ ਕਰ ਰਹੀ ਹੈ ਕਿ ਅਸੀਂ ਗੁਰੂ ਦੇ ਜੇ ਦਰਬਾਰ ਦੇ ਉੱਤੇ ਨਤਮਸਤਕ ਹੋ ਕੇ ਹੀ ਜਾਣਾ ਹੈ।
ਜੀ, ਬਿਲਕੁਲ ਬਿਲਕੁਲ। ਇਹ ਪਹਿਲੀ ਵਾਰੀ ਫਿਰ ਸਭਾ ਦੇਖੀ ਆ ਤਾਂ ਮਹਿਸੂਸ ਹੋਇਆ ਕਿ ਵਾਕਿਆ ਹੀ ਕੌਮ ਦੀ ਚੜ੍ਹਦੀ ਕਲਾ ਕਿਵੇਂ ਇੱਥੇ ਜਿਹੜਾ ਕਿ
ਮੈਂ ਉਹੀਓ ਸਾਡੇ ਨਾਲ ਦਿ- ਦਿੱਲੀ ਦਿੱਲੀ ਤੋਂ ਹੋਰ ਵੀ ਸਿੰਘ ਆਏ ਹੋਏ ਨੇ ਤੇ ਅਸੀਂ ਆਪਸ ਵਿੱਚ ਗੱਲ ਕਰ ਰਹੇ ਸੀ ਕਿ ਜਿਹੜੇ ਕਹਿ ਰਹੇ ਨੇ ਕਿ ਅਸੀਂ ਇਹ ਕੌਮ ਨੂੰ ਖਤਮ ਕਰ ਲਾਂਗੇ, ਇਹ ਕੌਮ ਕਿੱਥੋਂ ਖਤਮ ਕਰ ਲੈਣਗੇ?
ਧਰਤੀ ਨੂੰ ਸਿਜਦਾ ਕੀਤਾ। ਹਾਂਜੀ। ਹਾਂ ਜੀ।
ਹੈ ਇਹ ਕੌਮ ਤੇ ਪੰਜਾਬ ਵਿੱਚੋਂ ਹੀ ਨਹੀਂ ਖਤਮ ਕਰ ਸਕਦੇ।
ਹਾਂ।
ਔਰ ਉਸ ਟਾਈਮ ਨਹੀਂ ਖਤਮ ਹੋਈ ਜਦੋਂ ਮੁਗਲ ਦਾ ਰਾਜ ਸੀਗਾ, ਜਦੋਂ ਜੰਗਲਾਂ ਵਿੱਚ ਸੀ, ਤੇ ਹੁਣ ਤੇ ਇਹ ਖਾ- ਮੈਂ ਤੇ ਇੱਥੇ ਦੇਖ ਰਿਹਾ ਵਾਂ ਕਿ ਖਾਲਸੇ ਦਾ ਰਾਜ ਹੋ ਰਿਹਾ।
ਬਿਲਕੁਲ,
ਕਲਾ ਗੁਰੂ ਸਾਹਿਬ ਆਪ ਵਰਤੇ ਹੋਏ ਨੇ। ਔਰ ਤੁਸੀਂ ਦੇਖੋ, ਕਿਤੇ ਚਲੇ ਜਾਓ ਨਾ, ਹੋਰ ਰਾਮਲੀਲਾ ਕਿਸੇ ਜਗ੍ਹਾ ਜਾਓ, ਕਿਸੇ ਦੀ ਜੇਬ ਕੱਟ ਜਾਂਦੀ ਹੈ। ਇੱਥੇ ਗੁਰੂ ਸਾਹਿਬ ਦੇ ਜਿਹੜੇ ਸਾਹਿਬਜ਼ਾਦੇ ਨੇ, ਉਹ ਸੰਗਤ ਦੇ ਵਿੱਚ ਵਿਚਰ ਰਹੇ ਨੇ, ਕਿਸੇ ਦਾ ਇੱਕ ਰੱਤੀ ਭਰ ਵੀ ਨੁਕਸਾਨ ਨਹੀਂ ਹੁੰਦਾ।
ਬਿਲਕੁਲ।
ਇਹ ਇਹ ਗੱਲ ਮੈਂ ਦੇਖਣ ਨੂੰ, ਮੈਂ ਪਹਿਲੀ ਵਾਰੀ ਆਇਆ, ਮੈਂ ਪਹਿਲੀ ਵਾਰ ਦੇਖਿਆ ਕਿ ਐਡੀ ਲੱਖਾਂ ਦੀ ਸੰਗਤ, ਮਤਲਬ ਕੋਈ ਹਿਸਾਬ ਨਹੀਂ, ਔਰ ਕਿਸੇ ਦਾ ਇੱਕ ਪੈਸੇ ਦਾ ਵੀ, ਕਿਸੇ ਦਾ ਵੀ ਕੋਈ ਨੁਕਸਾਨ ਹੋਇਆ ਹੋਵੇ।
ਸੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲੋਕਾਂ ਨੂੰ ਜਗਾ ਰਹੇ ਨੇ, ਇੱਕ ਅਲੱਗ ਸੁਨੇਹਾ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਬਾਪੂ ਜੀ ਦਿੱਲੀ ਤੋਂ ਆਏ ਨੇ, ਜਗਤਾਰ ਸਿੰਘ ਹਵਾਰਾ ਜੀ ਨਾਲ ਮੁਲਾਕਾਤ ਵੀ ਕਰਦੇ ਨੇ। ਕਹਿੰਦੇ ਉਹਨਾਂ ਨੂੰ ਐਵੇਂ ਹੀ ਬੰਦੀ ਬਣਾ ਕੇ ਰੱਖਿਆ, ਜਦੋਂ ਉਹ ਮਿਲਦੇ ਆ ਤਾਂ ਉਹਨਾਂ ਦੀ ਬੰਦੀ ਖੋਲੀ ਜਾਂਦੀ ਹੈ। ਤਾਂ ਇਹ ਇੱਕ ਸੁਨੇਹਾ ਦਿੱਤਾ ਜਾ ਰਿਹਾ ਹੈ ਸਾਡੀ ਕੌਮ ਨੂੰ ਜਗਾਉਣ ਦੇ ਲਈ, ਇਕੱਠੇ ਹੋ ਜਾਓ, ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ ਤਾਂ ਜੋ ਆਪਣੇ ਸਿੰਘਾਂ ਦੀ ਰਿਹਾਈ ਕਰਵਾ ਸਕੀਏ। ਸੋ ਹੋਰ ਵੀ ਵੀਰ ਨੇ, ਤੁਸੀਂ ਦੇਖ ਸਕਦੇ ਹੋ, ਇਹ ਟਰਾਲੀ ਦੇਖ ਸਕਦੇ ਹੋ, ਉੱਥੋਂ ਹੀ ਆਈ ਆ। ਅ, ਕੌਮੀ ਇਨਸਾਫ ਮੋਰਚਾ ਮੋਹਾਲੀ ਚੰਡੀਗੜ੍ਹ ਲੱਗਾ ਹੋਇਆ, ਤਾਂ ਇਹ ਟਰਾਲੀਆਂ ਦੋ ਉੱਥੋਂ ਆਈਆਂ ਨੇ। ਦੇਖੋ, ਕੋਈ ਵੀ ਸਮਾਗਮ ਹੋਵੇ, ਸਭਾ ਹੋਵੇ, ਮੋਰਚੇ ਹੋਣ, ਉੱਥੇ ਹੀ ਆਪਣੀ ਹਾਜ਼ਰੀ ਭਰਦੇ ਨੇ। ਉੱਥੇ ਹੀ ਇਹੋ ਜਿਹੀਆਂ ਟਰਾਲੀਆਂ ਵੀ ਖੜੀਆਂ ਕੀਤੀਆਂ ਜਾਂਦੀਆਂ ਨੇ ਉਹਨਾਂ ਬੰਦੀ ਸਿੰਘਾਂ ਲਈ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਪਰ ਅਜੇ ਵੀ ਬਾਹਰ ਨਹੀਂ ਕੱਢਿਆ ਜਾ ਰਿਹਾ। ਆ ਬਾਬੇ ਜਿਹੜੇ ਦੇਖੀਏ ਅਸੀਂ, ਗੁਰਮ ਰਾਮ ਰਹੀਮ ਵਰਗੇ ਬਲਤਕਾਰੀ, ਉਹਨਾਂ ਨੂੰ ਤਾਂ ਪੈਰੋਲ ਦਿੱਤੀ ਜਾਂਦੀ ਹੈ, ਪਰ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਕੱਢਣ ਦਾ ਨਾਮ ਹੀ ਨਹੀਂ ਲਿਆ ਜਾਂਦਾ।
ਅੱਜ ਦੀ ਡੇਟ ਵਿੱਚ ਉਨੱਤੀ ਸਾਲ ਹੋ ਗਏ ਨੇ।
ਜੀ।
ਉਨੱਤੀ ਮਿੰਟ ਦੀ ਵੀ ਪੈਰੋਲ ਨਹੀਂ ਹੈ।
ਜੀ, ਉਨੱਤੀ
ਤੇ ਉਨੱਤੀ ਮਿੰਟ ਦੀ ਵੀ ਪੈਰੋਲ ਨਹੀਂ ਹੈ।
ਹਾਂ।
ਤੇ ਅਸੀਂ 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 ਗੁਰੂ ਸਾਹਿਬ ਦੇ ਚਰਨਾਂ ਵਿੱਚ, ਸ਼ਹੀਦਾਂ ਦੇ ਚਰਨਾਂ ਵਿੱਚ ਅਰਦਾਸ ਕਰਨ ਆਏ ਹਾਂ ਕਿ ਇਹੋ ਜਿਹੀਆਂ ਸਰਕਾਰਾਂ ਨੂੰ ਸਮੱਤ ਬਖਸ਼ੋ ਤਾਂ ਕਿ ਸਾਡੇ ਬੰਦੀ ਸਿੰਘਾਂ ਦੇ ਬਾਰੇ ਸੋਚਣ, ਉਹਨਾਂ ਨੂੰ ਪੈਰੋਲ ਵੀ ਦੇਣ, ਉਹਨਾਂ ਨੂੰ ਰਿਹਾਈਆਂ ਵੀ ਦੇਣ, ਕਿਉਂਕਿ ਇਹ ਉਨੱਤੀ ਸਾਲ ਜਿਹੜੇ ਨੇ, ਇਹ ਜਿੰਨੀ ਕੁ ਸਜ਼ਾ ਉਹਨਾਂ ਦੀ ਹੋਣੀ ਸੀ, ਉਸ ਤੋਂ ਦੋ ਗੁਣਾ, ਤਿੰਨ ਗੁਣਾ ਵੱਧ ਸਜ਼ਾ ਭੁਗਤ ਚੁੱਕੇ ਨੇ।
ਕਾਰਨ ਕੀ ਲੱਗਦਾ, ਉਹਨਾਂ ਨੂੰ ਕਿਉਂ ਨਹੀਂ ਪੈਰੋਲ ਦਿੱਤੀ?
ਸੋ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸਮੁੱਚੀ ਸੰਗਤ ਨੂੰ ਇਹ ਤੁਹਾਡੇ ਚੈਨਲ ਦੇ ਰਾਹੀਂ ਸੁਨੇਹਾ ਵੀ ਦਿੰਦੇ ਹਾਂ ਕਿ ਸਾਰੇ ਅਰਦਾਸ ਕਰੋ ਕਿ ਇਹਨਾਂ ਸੰਗ- ਜਿਹੜੀ ਇਹ ਸਰਕਾਰਾਂ ਨੇ, ਇਹਨਾਂ ਨੂੰ ਸਮੱਤ ਬਖਸ਼ਣ ਤਾਂ ਕਿ ਸਾਡੇ ਬੰਦੀ ਸਿੰਘ ਰਿਹਾ ਹੋ ਸਕਣ।
ਜੀ ਬਿਲਕੁਲ, ਬਹੁਤ ਧੰਨਵਾਦ ਜੀ। ਸੋ ਬਹੁਤ ਸੋਹਣਾ ਸੁਨੇਹਾ ਜਿਹੜਾ ਦਿੱਤਾ ਜਾ ਰਿਹਾ ਜਾ ਰਹੇ ਨੇ। ਸੰਗਤ ਜੀ, ਅਗਲੇ ਸੁਨੇਹੇ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।